Rana Balachaur ਦੇ ਕਤਲ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਦੇ ਖਰੜ ਤੋਂ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਫਾਇਰਿੰਗ ਹੋਈ ਹੈ, ਗੋਲੀਬਾਰੀ ਹੋਈ ਹੈ। ਇੱਥੋਂ ਤੱਕ ਜਾਣਕਾਰੀ ਆ ਰਹੀ ਹੈ, ਮੁੱਢਲੀ ਜਾਣਕਾਰੀ ਹੈ ਜੋ ਕਿ ਜੋ ਬਦਮਾਸ਼ ਸੀ ਉਹ ਮਾਰਿਆ ਗਿਆ। ਸੋ Rana Balachaur ਦਾ ਕਬੱਡੀ ਟੂਰਨਾਮੈਂਟ ਦੇ ਦੌਰਾਨ ਮੋਹਾਲੀ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਮੋਹਾਲੀ ਪੁਲਿਸ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਇਸ ਕੇਸ ਦੇ ਮੁਲਜ਼ਮਾਂ ਨੂੰ ਜਾਂ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਸੋ ਹੁਣ ਇਹ ਵੱਡੀ ਖਬਰ ਆ ਰਹੀ ਹੈ ਕਿ ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਹੈ। ਖਰੜ ਨੇੜੇ ਪੰਜਾਬ ਪੁਲਿਸ ਨੇ ਇੱਕ ਬਦਮਾਸ਼ ਦਾ ਐਨਕਾਊਂਟਰ ਕੀਤਾ ਹੈ। ਇਸ ਵਿੱਚ ਇੱਕ ਮੁਲਜ਼ਮ ਦੇ ਮਾਰੇ ਜਾਣ ਦੀ ਖਬਰ ਹੈ। ਸੋ ਵੱਡੀ ਖਬਰ ਹੈ ਇਸ ਵੇਲੇ ਦੀ, Rana Balachaur ਜਿਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਕਬੱਡੀ ਪ੍ਰਮੋਟਰ ਸੀਗੇ Rana Balachaur, ਉਸ ਨੂੰ ਮੋਹਾਲੀ ਦੇ ਵਿੱਚ ਟੂਰਨਾਮੈਂਟ ਦੌਰਾਨ ਗੋਲੀਆਂ ਮਾਰੀਆਂ ਗਈਆਂ ਸੀ। ਸੋ ਸਾਡੇ ਸਹਿਯੋਗੀ ਗੁਰਦੀਪ ਬੈਨੀਪਾਲ ਸਾਡੇ ਨਾਲ ਜੁੜ ਚੁੱਕੇ ਨੇ। ਬੈਨੀਪਾਲ, ਇਸ ਵੇਲੇ ਇਹ ਖਬਰ ਆ ਰਹੀ ਹੈ ਕਿ ਖਰੜ ਨੇੜੇ ਐਨਕਾਊਂਟਰ ਹੋਇਆ, ਜ਼ਖਮੀ ਹੋਇਆ ਜਾਂ ਬਦਮਾਸ਼ ਮਾਰਿਆ ਗਿਆ, ਇਹ ਵੀ ਜਾਣਕਾਰੀ ਆ ਰਹੀ ਸੀ।
ਜੀ ਬਿਲਕੁਲ ਪਰਮਿੰਦਰ ਜੀ, ਵੱਡੀ ਜਿਹੜੀ ਅਪਡੇਟ ਹੈ, ਸਵੇਰੇ ਸਵੇਰੇ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਜਿਹਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਸੀਆਈਏ ਸਟਾਫ ਦੇ ਵਿੱਚ ਜਿਹੜਾ ਮੁਲਜ਼ਮ ਸੀ ਇਹ ਕਰਨ ਪਾਠਕ ਉਰਫ ਡਿਫਾਲਟਰ, ਜਿਹੜਾ ਫਰਾਰ ਦੇਰ ਰਾਤ ਫਰਾਰ ਹੋ ਗਿਆ। ਹੁਣ ਕਿਵੇਂ ਫਰਾਰ ਹੋ ਗਿਆ ਫਿਲਹਾਲ ਜਾਂਚ ਦਾ ਵਿਸ਼ਾ, ਪਰ ਪੁਲਿਸ ਨੇ ਇਹਦਾ ਪਿੱਛਾ ਕਰਦੇ ਹੋਏ ਨਿਊ ਸਟੇਡੀਅਮ ਦੇ ਕੋਲੇ ਮੁਕਾਬਲਾ ਕੀਤਾ, ਜਿੱਥੇ ਜਵਾਬੀ ਫਾਇਰਿੰਗ ਦੇ ਵਿੱਚ ਜਾਣਕਾਰੀ ਮਿਲੀ ਆ ਕਿ ਇਹਦੀ ਜਿਹੜੀ ਆ ਮੌਤ ਹੋ ਗਈ ਹੈ। ਹਾਲਾਂਕਿ ਹਸਪਤਾਲ ਲੈ ਕੇ ਵੀ ਗਏ ਸੀ, ਉੱਥੇ ਹਸਪਤਾਲ ਦੇ ਇਲਾਜ ਦੌਰਾਨ ਇਹਦੀ ਮੌਤ ਦੱਸੀ ਜਾ ਰਹੀ ਆ। ਫਿਲਹਾਲ ਕੁਝ ਦੇਰ ਬਾਅਦ ਜਿਹੜਾ ਐਸਐਸਪੀ ਇਸ ਮਾਮਲੇ ਦੇ ਵਿੱਚ ਜਿਹੜਾ ਬਰੀਫ ਕਰਨਗੇ ਮੀਡੀਆ ਨੂੰ। ਪਰ ਵੱਡੀ ਗੱਲ ਇਹ ਆ ਕਿ 3 ਦਿਨ ਪਹਿਲਾਂ ਪੱਛਮੀ ਬੰਗਾਲ ਤੋਂ Rana Balachaur ਦੇ 3 ਜਿਹੜੇ ਮੁਲਜ਼ਮ ਸੀ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਮੁੱਖ ਸ਼ੂਟਰ ਜਿਹੜਾ ਕਰਨ ਪਾਠਕ ਉਰਫ ਡਿਫਾਲਟਰ ਵੀ ਸ਼ਾਮਲ ਸੀ। ਹਾਲਾਂਕਿ ਇਸ ਮਾਮਲੇ ਦੇ ਹਲੇ ਇੱਕ ਮੁਲਜ਼ਮ ਆ ਜਿਹੜਾ ਉਹ ਫਰਾਰ ਆ, ਪਰ ਅੱਜ ਸਵੇਰੇ ਸਵੇਰੇ ਇਹ ਪੁਲਿਸ ਵੱਲੋਂ ਵੱਡਾ ਜਿਹੜਾ ਮੁਕਾਬਲਾ ਕੀਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜਾ ਵੱਡੇ ਅਧਿਕਾਰੀ ਨੇ ਕੁਝ ਦੇਰ ਬਾਅਦ ਜਿਹੜੇ ਨੇ ਘਟਨਾ ਸਥਾਨ ਤੇ ਪਹੁੰਚਣਗੇ ਤੇ ਪੂਰਾ ਜਿਹੜਾ ਵੇਰਵਾ ਦੱਸਣਗੇ। ਪਰ ਜੋ ਸਾਡੇ ਕੋਲ ਜਿਹੜੀ ਸੂਤਰਾਂ ਅਨੁਸਾਰ ਜਾਣਕਾਰੀ ਆ ਕਿ ਕਰਨ ਪਾਠਕ ਇਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਲਈ।
ਜੀ ਪਰਮਿੰਦਰ।
ਸੋ ਇਹ ਸਨ ਸਾਡੇ ਸਹਿਯੋਗੀ ਗੁਰਦੀਪ ਬੈਨੀਪਾਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਐਨਕਾਊਂਟਰ ਹੋਇਆ ਮੋਹਾਲੀ ਦੇ ਵਿੱਚ, ਖਰੜ ਨੇੜੇ ਐਨਕਾਊਂਟਰ ਹੋਣ ਦੀ ਖਬਰ ਹੈ। ਹਾਲਾਂਕਿ ਇਹਨਾਂ ਦੀ ਜਾਣਕਾਰੀ ਮੁਤਾਬਿਕ ਜੋ ਸੂਤਰਾਂ ਦੇ ਹਵਾਲੇ ਤੇ ਇਹਨਾਂ ਕੋਲ ਜਾਣਕਾਰੀ ਹੈ ਕਿ ਉਹ ਜਿਹੜਾ ਬਦਮਾਸ਼ ਸੀ ਜਾਂ ਕਹਿ ਸਕਦੇ ਮੁਲਜ਼ਮ ਸੀ ਉਹ ਮਾਰਿਆ ਗਿਆ। ਹਾਲਾਂਕਿ ਪੁਲਿਸ ਇਸ ਦੀ ਪੁਸ਼ਟੀ ਕਰੂਗੀ, ਪ੍ਰੈਸ ਕਾਨਫਰੰਸ ਕਰੂਗੀ। ਸੁਭਾਵਿਕ ਤੌਰ ਤੇ ਐਨਕਾਊਂਟਰ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀ ਹੁੰਦੇ ਨੇ ਜਿਹੜੇ ਉਹ ਪੂਰੀ ਜਾਣਕਾਰੀ ਦਿੰਦੇ ਹੁੰਦੇ ਨੇ, ਪ੍ਰੈਸ ਬਰੀਫ ਕਰਦੇ ਹੁੰਦੇ ਨੇ। ਸੋ ਉਸ ਦਾ ਇੰਤਜ਼ਾਰ ਰਹੇਗਾ ਕਿ ਆਖਿਰ ਕਿਵੇਂ ਇਹ ਐਨਕਾਊਂਟਰ ਹੋਇਆ, ਕਿਹੜੀ ਐਗਜ਼ੈਕਟ ਲੋਕੇਸ਼ਨ ਤੇ ਹੋਇਆ, ਪੂਰੀ ਜਾਣਕਾਰੀ ਪੁਲਿਸ ਦੇਵੇਗੀ। ਪਰ ਹੁਣ ਤੱਕ ਜੋ ਜਾਣਕਾਰੀ ਆ ਰਹੀ ਹੈ ਕਿ Rana Balachaur ਕਤਲ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ, ਇੱਕ ਐਨਕਾਊਂਟਰ ਕੀਤਾ ਗਿਆ।